ਸੋ ਇਹ ਅ, ਦ੍ਰਿਸ਼ ਉਹ ਹੈ ਜਦੋਂ ਭਾਈ ਬਚਿੱਤਰ ਸਿੰਘ ਜੀ ਨੇ ਮਸਤੇ ਹੋਏ ਹਾਥੀ ਨੂੰ ਸਬਕ ਸਿਖਾਇਆ ਸੀਗਾ, ਕਿਵੇਂ ਉਹਨਾਂ ਨੂੰ ਪੁੱਠਾ ਮੋੜਿਆ, ਜਦੋਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦਾ ਅ, ਉਹਨਾਂ ਤੋਂ ਇਜਾਜ਼ਤ ਲੈ ਕੇ ਉਹਨਾਂ ਨੇ ਜਦੋਂ ਨਾਗਣੀ ਉਹਦੇ ਮੱਥੇ ਦੇ ਵਿੱਚ ਮਾਰੀ ਸੀ ਤਾਂ ਉਹ ਕਿਵੇਂ ਭੱਜਿਆ ਸੀ ਤੇ ਕਿਵੇਂ ਉਹਨੇ ਆਪਣੇ ਜਿਨ੍ਹਾਂ ਨੇ ਉਹਨਾਂ ਨੂੰ ਭੇਜਿਆ ਸੀ ਉਹਨਾਂ ਤੇ ਪੁੱਠਾ ਪੈ ਗਿਆ ਸੀਗਾ। ਤਾਂ ਇਹ ਕਹਾਣੀ ਐਕਸਪਲੇਨ ਕਰਨਗੇ ਸਾਡਾ ਪਰਵਿੰਦਰ ਜੀ, ਅ, ਪੂਰੀ ਕਹਾਣੀ ਕੀ ਸੀ?
ਇਹ ਜੀ ਜਦੋਂ ਨਾ ਜੀ ਮੁਗਲਾਂ ਨੇ ਗੁਰੂਆਂ ਨੂੰ ਆਪਣੇ ਚ- ਘੇਰਾ ਪਾ ਲਿਆ ਸੀ ਅਨੰਦਪੁਰ ਸਾਹਿਬ ਦੇ ਵਿੱਚ, ਛੇ ਮਹੀਨੇ ਕਹਿੰਦੇ ਘੇਰਾ ਪਿਆ ਰਿਹਾ, ਰਸਦ ਵੀ ਖਤਮ ਹੋ ਗਈ ਸੀ।
ਹੂੰ। ਹੂੰ।
ਤੇ ਉਧਰ ਮੁਗਲ ਵੀ ਕਾਣ ਤੇ ਗਏ ਸੀ ਵੀ ਇਹ ਸਿੱਖ ਵੀ ਬਾਹਰ ਨਹੀਂ ਆ ਰਹੇ, ਵੀ ਕਿਵੇਂ ਕਰੀਏ।
ਹੂੰ।
ਉਹਨਾਂ ਫਿਰ ਮੁਗਲਾਂ ਨੇ ਇੱਕ ਚਾਲ ਚੱਲੀ ਸੀ ਜੀ, ਹਾਥੀ ਲਿਆਏ, ਹਾਥੀ ਨੂੰ ਸ਼ਰਾਬ ਪਿਲਾਤੀ ਸੀ ਤੇ ਸਾਈਡਾਂ ਤੇ ਢਾਲ ਵੀ ਬੰਨਤੇ ਸੀ ਇਹਨਾਂ ਦੇ ਤੇ ਤਵੀਆਂ ਬੰਨਤੀਆਂ ਸੀ।
ਹੂੰ। ਹੂੰ।
ਤੇ ਇਹਨਾਂ ਨੇ ਚ- ਸ਼ਰਾਬ ਪਿਲਾ ਕੇ ਨਾ ਵੀ ਕਿਲੇ ਦਾ ਦਰਵਾਜ਼ਾ ਤੋੜ ਕੇ, ਹਾਥੀ ਤ- ਦਰਵਾਜ਼ਾ ਤੋੜ ਦਿਆ, ਅਸੀਂ ਅੰਦਰ ਜਾ ਕੇ ਸਾਰੇ ਸਿੱਖਾਂ ਨੂੰ ਮਾਰ ਦਾਂਗੇ।
ਹੂੰ।
ਇਹ ਚਾਲ ਚੱਲੀ ਮੁਗਲਾਂ ਨੇ। ਅੰਦਰ ਗੁਰੂ ਗੋਬਿੰਦ ਸਿੰਘ ਨੂੰ ਪਤਾ ਲੱਗ ਗਿਆ। ਗੁਰੂ ਗੋਬਿੰਦ ਸਿੰਘ ਨੇ ਫਿਰ ਆਪਣੇ ਸਿੰਘਾਂ ਨੂੰ ਕਿਹਾ, ਕਈਆਂ ਨੂੰ, ਕਈਆਂ ਨੇ ਜਵਾਬ ਦੇ ਦਿੱਤਾ ਸੀਗਾ।
ਹੂੰ।
ਭਾਈ ਬਚਿੱਤਰ ਸਿੰਘ ਉੱਠੇ ਸੀ ਜੀ ਫਿਰ।
ਅੱਛਾ।
ਇਹ ਕਹਿੰਦੇ ਹੈ ਵੀ ਕਹਿਰੀ ਕਿ ਹੱਡੀ ਦੇ ਸਾਢੇ ਪੰਜ ਫੁੱਟ ਦਾ ਸੀ ਇਹਨਾਂ ਕੱਦ ਸੀਗਾ।
ਹੂੰ।
ਕਹਿੰਦੇ ਗੁਰੂ ਜੀ ਸਾਨੂੰ ਤੁਸੀਂ ਥਾਪੜਾ ਦਿਓ, ਮੈਂ ਅ, ਕਰਦਾ ਇਹਨਾਂ ਨੂੰ, ਹਾਥੀ ਨੂੰ ਮੈਂ ਮੋੜਦਾ।
ਹੂੰ।
ਕਹਿੰਦੇ ਫਿਰ ਉਹ ਬਚਿੱਤਰ ਸਿੰਘ ਤਿਆਰ ਹੋ ਗਏ ਸੀ। ਉਹਨੇ ਨਾਗਣੀ ਬਰਛਾ ਲਿਆ ਕੇ ਨਾ ਸਾਈਡ ਤੋਂ, ਦਰਵਾਜ਼ੇ, ਛੋਟੇ ਦਰਵਾਜ਼ੇ ਵੀ ਹੁੰਦੇ ਕਿਲਿਆਂ ਦੇ ਜੀ, ਉਹਦੇ ਨਿਕਲ ਗਏ ਨਾ ਜੀ, ਕਹਿੰਦੇ ਹਾਥੀ ਦੇ ਮੱਥੇ 'ਚ ਮਾਰੇ ਸੀ ਆ ਨਾਗਣੀ ਬਰਛੀ, ਤੇ ਹਾਥੀ ਪਾਗਲ ਹੋ ਗਿਆ ਸੀ।
ਅੱਛਾ ਜੀ। ਹਾਂ।
ਹਾਥੀ ਪਾਗਲ ਹੋ ਗਿਆ, ਪਿੱਛੇ ਨੂੰ ਮੁੜ ਗਿਆ ਜੀ। ਪਿੱਛੇ ਨਾ ਆਪਣੀ ਸੈਨਾ- ਅਹ ਮੁਗਲਾਂ ਦਾ ਚਾਲ ਉਲਟੀ ਪੈ ਗਈ ਸੀ। ਉਹਨਾਂ ਨੇ ਵੀ ਆਪਣੀ ਸੈਨਾ ਦੈੜਦਾ ਜੀ ਪਿੱਛੇ ਚਲੇ ਗਿਆ ਸੀ ਉਹ, ਤੇ ਫਿਰ ਇਸ ਤਰ੍ਹਾਂ ਬਚਾਅ ਹੋ ਗਿਆ ਸੀ।
ਹੂੰ।
ਹਾਂਜੀ।
ਮਤਲਬ ਇਹਨਾਂ ਨੇ ਬਹੁਤ ਕੁਝ ਪਾਇਆ ਇਹਦੇ ਹਨਾ, ਹਾਥੀ ਦੇ ਉਹ ਪਤਾ ਨਹੀਂ ਕਿਆ ਕਿਆ ਕੁਝ ਲੋਹੇ ਦੀਆਂ ਪਾਈਆਂ ਵੀ।
ਜੀ। ਹਾਂ, ਤਵੀਆਂ ਤਵੀਆਂ ਬੰਨੀਆਂ ਕਹਿੰਦੇ ਨੇ, ਢਾਲ ਕਹਿੰਦੇ, ਤਵੀਆਂ ਕਹਿੰਦੇ ਨੇ ਜੀ।
ਹੂੰ।
ਸੱਤ ਤਵੀਆਂ ਬੰਨੀਆਂ ਹੋਈਆਂ ਨੇ ਜੀ।
ਹੂੰ।
ਪਰ ਕਹਿੰਦੇ ਫਿਰ ਵੀ ਉਹਨਾਂ ਦੀ ਨਾਗਣੀ ਬਰਛੀ ਇੰਨੀ ਸ- ਉਹ ਸੀਗੀ ਤੇ ਉਹਨਾਂ ਨੇ ਨਾ- ਮਤਲਬ ਤਵੀ ਦੇ ਵਿੱਚ ਨੂੰ ਆਰ ਪਾਰ ਹੋ ਕੇ ਨਾ ਜੀ ਮੱਥੇ 'ਚ ਵੱਜੀ ਸੀ ਕਹਿੰਦੇ ਹਾਥੀ ਦੀ।
ਹੂੰ। ਹੂੰ।